ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਦੁਸ਼ਹਿਰਾ ਆਇਆ ਤੇ ਚਲਾ ਵੀ ਗਿਆ। ਰਾਮ ਨੇ ਰਾਵਣ ਦਾ ਵੱਧ ਕੀਤਾ, ਬੁਰਾਈ ਨੂੰ ਖਤਮ ਕੀਤਾ। ਚਲੋ ਮੰਨ ਲਓ ਕਿ ਰਾਵਣ ਬੁਰਾ ਸੀ ਤੇ ਉਹਦਾ ਪੁਤਲਾ ਬਣਾ ਕੇ ਸਾੜਿਆ, ਬੁਰਾਈ ਨੂੰ ਖਤਮ ਕੀਤਾ। ਚਲੋ ਇੱਕ ਪਲ ਮੰਨ ਲੈਂਦੇ ਹਾਂ, ਪਰ ਆਪਾਂ ਨੂੰ ਨਾ ਜ਼ਿਆਦਾ ਇਸ ਚੀਜ਼ ਦਾ ਨਹੀਂ ਪਤਾ, ਇਸ ਕਰਕੇ ਇਹਦੇ ਬਾਰੇ ਜ਼ਿਆਦਾ ਆਪਾਂ ਨਹੀਂ ਬੋਲ ਸਕਦੇ। ਪਰ ਜਿਹਦੇ ਬਾਰੇ ਸਾਨੂੰ ਪਤਾ ਹੈ, ਉਹਦੇ ਬਾਰੇ ਤਾਂ ਆਪਾਂ ਬੋਲ ਸਕਦੇ। ਜਿਹੜੇ ਸਾਡੇ ਦੇਸ਼ ਵਿੱਚ ਰੋਜ਼ ਰੇਪ ਹੋਣ ਦੇ ਨਿੱਕੇ ਨਿੱਕੇ ਬੱਚਿਆਂ ਦੇ, ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਜਾਂਦਾ। ਕੁੜੀਆਂ ਛੱਡੋ, ਮੁੰਡਿਆਂ ਤੱਕ, ਛੋਟੇ ਛੋਟੇ ਬੱਚਿਆਂ ਨੂੰ ਮਾਰ ਕੇ ਸੁੱਟ ਦਿੱਤਾ ਜਾਂਦਾ। ਉਹੋ ਜਿਹੇ ਲੋਕਾਂ ਨੂੰ ਆਪਾਂ ਕਿੱਦਾਂ ਖਤਮ ਕਰਾਂਗੇ? ਜੇ ਆਪਾਂ ਹਰ ਸਾਲ ਦੁਸ਼ਹਿਰੇ ਤੇ ਰਾਵਣ ਦਾ ਪੁਤਲਾ ਸਾੜ ਕੇ ਬੁਰਾਈ ਨੂੰ ਖਤਮ ਕਰਨੇ ਆ, ਜਦੋਂ ਇਹੋ ਜਿਹੇ ਪਾਪੀ ਲੋਕਾਂ ਨੂੰ ਵੀ ਆਪਾਂ ਆਪਣੇ ਹੱਥੀਂ ਸਜ਼ਾ ਦੇਵਾਂਗੇ, ਉਹ ਦਿਨ ਕਦੋਂ ਆਏਗਾ ਜਦੋਂ ਉਸ ਹਰ ਇੱਕ ਮਾਂ ਪਿਓ ਜਿਹਦੀ ਧੀ ਦੇ ਨਾਲ ਕੁਝ ਗਲਤ ਹੋਇਆ, ਉਹਨੂੰ ਇਨਸਾਫ ਮਿਲੇ? ਉਹ ਦਿਨ ਕਦੋਂ ਆਏਗਾ ਕਿ ਜਿਸ ਦਿਨ ਇਹੋ ਜਿਹੇ ਜ਼ਾਲਿਮ ਲੋਕਾਂ ਨੂੰ ਆਪਾਂ ਲੋਕ ਏਦਾਂ ਹੀ ਅੱਗ ਲਾ ਕੇ ਸਾੜਾਂਗੇ? ਉਹ ਦਿਨ ਕਦੋਂ ਆਏਗਾ ਕਿ ਜਦੋਂ ਕਿਸੇ ਧੀ ਭੈਣ ਦੇ ਨਾਲ ਇਹੋ ਜਿਹੀ ਦੁਰਘਟਨਾ ਹੁੰਦੀ ਹੈ ਤੇ ਉਦੋਂ ਆਪਾਂ ਮੋਮਬੱਤੀਆਂ ਲੈ ਕੇ ਸੜਕਾਂ ਤੇ ਨਹੀਂ ਉਤਰਾਂਗੇ? ਉਦੋਂ ਆਪਾਂ ਸਾਰੇ ਮਿਲ ਕੇ ਜਿਸਨੇ ਵੀ ਗਲਤ ਹਰਕਤ ਕੀਤੀ ਹੋਏਗੀ, ਉਹਨੂੰ ਆਪ ਸਜ਼ਾ ਦੇਵਾਂਗੇ। ਬਾਕੀ ਜੇ ਮੈਂ ਕੁਝ ਗਲਤ ਬੋਲਿਆ ਹੋਏ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ। ਜੇ ਮੇਰੇ ਵਿਚਾਰ ਥੋੜੇ ਵੀ ਚੰਗੇ ਲੱਗੇ ਹੋਣ ਤਾਂ ਵੀਡੀਓ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ।